ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਮੈਂ ਅਮਨਪ੍ਰੀਤ ਕੌਰ ਅੱਜ ਦੀ ਨਵੀਂ ਕਲੈਕਸ਼ਨ 'ਚ ਤੁਹਾਡਾ ਸਵਾਗਤ ਕਰਦੀ ਹਾਂ। ਅੱਜ ਵਾਲੀ ਕਲੈਕਸ਼ਨ ਵੀ ਬਹੁਤ ਹੀ ਜ਼ਿਆਦਾ ਸੋਹਣੀ ਰਹਿਣ ਵਾਲੀ ਹੈ, ਸਿੰਪਲ ਸੋਬਰ ਜਿਹੀ ਔਰ ਸਰਦਾਰੀ ਲੁੱਕ ਦੇ ਵਾਲੀ ਜਿਹੜੀ ਹੈ ਉਹ ਰਹਿਣ ਵਾਲੀ ਹੈ, ਠੀਕ ਹੈ ਜੀ। ਸਾਡੇ ਜਿੰਨੇ ਵੀ ਪ੍ਰਿੰਟ ਸੂਟ ਹੁੰਦੇ ਨੇ, ਜਿੰਨੇ ਵੀ ਸਾਡੇ ਹੈਂਡ ਵਰਕ, ਮਸ਼ੀਨ ਵਰਕ ਦੇ ਸਾਰੇ ਹੀ ਸੂਟ ਸਾਡੇ ਬਹੁਤ ਹੀ ਜ਼ਿਆਦਾ ਸੋਹਣੇ ਸਰਦਾਰੀ ਲੁੱਕ ਵਾਲੇ ਹੁੰਦੇ ਨੇ। ਕੋਈ ਵੀ ਉਹਦੇ 'ਚ ਜ਼ਿਆਦਾ ਕੋਈ ਡਾਰਕ ਕਲਰ ਨਹੀਂ ਆਪਾਂ ਐਡ ਔਨ ਕਰਦੇ ਹਾਂ ਨਾ, ਜੋ ਸਾਡੀਆਂ ਭੈਣਾਂ ਦੀ ਜ਼ਿਆਦਾ ਡਿਮਾਂਡ ਹੁੰਦੀ, ਆਪਾਂ ਉਸੇ ਤਰ੍ਹਾਂ ਦੇ ਸੂਟ ਜਿਹੜੇ ਉਹ ਰੈਡੀ ਕਰਦੇ ਹਾਂ। ਲਓ ਜੀ, ਅੱਜ ਵਾਲੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਚੈਨਲ ਤੇ ਪਹਿਲੀ ਵਾਰੀ ਆਏ ਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਨਾਲ ਹੀ ਬੈਲ ਆਈਕਨ ਪ੍ਰੈਸ ਕਰੋ ਤਾਂ ਕਿ ਹਰੇਕ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਕਿਉਂਕਿ ਦੇਖੋ, ਕਾਫੀ ਭੈਣਾਂ ਦੇ ਮੈਸੇਜ ਆਉਂਦੇ ਨੇ ਮੈਨੂੰ, ਜਦੋਂ ਆਪਾਂ ਪ੍ਰਿੰਟ ਸੂਟ, ਤੁਹਾਨੂੰ ਮੈਂ ਪਹਿਲਾਂ ਵੀ ਦੱਸ ਚੁੱਕੀ ਹਾਂ ਕਿ ਪ੍ਰਿੰਟ ਸੂਟ ਸਾਡਾ ਬਸ ਇੱਕ ਦਿਨ ਬੜੀ ਮੁਸ਼ਕਲ ਨਾਲ ਸਾਡੇ ਕੋਲ ਪ੍ਰਿੰਟ ਸੂਟ ਖੜ੍ਹਦੇ ਨੇ, ਨਾਲ ਦੀ ਨਾਲ ਸਾਡੇ ਸਾਰੇ ਸੂਟ ਜਿਹੜੇ ਨੇ ਸੇਲ ਹੋ ਜਾਂਦੇ ਨੇ, ਠੀਕ ਹੈ ਜੀ, ਕਿਉਂਕਿ ਸਾਡੇ ਪ੍ਰਿੰਟ ਹੀ ਇੰਨੇ ਸੋਹਣੇ ਹੁੰਦੇ ਨੇ। ਔਰ ਫਿਰ ਕਾਫੀ ਭੈਣਾਂ ਮੈਸੇਜ ਕਰੀ ਜਾਣਗੇ, ਅਸੀਂ ਤਾਂ ਹਜੇ 2 ਮਿੰਟ ਪਹਿਲਾਂ ਵੀਡੀਓ ਦੇਖੀ ਸੀ, 10 ਮਿੰਟ ਪਹਿਲਾਂ ਵੀਡੀਓ ਦੇਖੀ ਹੈ, ਅੱਧਾ ਘੰਟਾ ਪਹਿਲਾਂ ਤੁਸੀਂ ਵੀਡੀਓ ਅਪਲੋਡ ਕੀਤੀ ਤੇ ਇੱਦਾਂ ਸੂਟ ਕਿੱਦਾਂ ਸੇਲ ਹੋ ਗਏ? ਮੈਂ ਇਸੇ ਕਰਕੇ ਕਹਿੰਦੀ ਹੁੰਦੀ ਕਿ ਵੀਡੀਓ ਨੂੰ ਜਦੋਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰੋਗੇ, ਬੈਲ ਆਈਕਨ ਪ੍ਰੈਸ ਕਰੋਗੇ, ਨਾਲ ਦੀ ਨਾਲ ਤੁਹਾਡੇ ਕੋਲ ਵੀਡੀਓ ਆਏਗੀ, ਠੀਕ ਹੈ ਜੀ। ਔਰ ਕੋਸ਼ਿਸ਼ ਕਰਿਆ ਕਰੋ ਕਿ ਵੀਡੀਓ ਨਾ ਤੇ ਦੇਖ ਲਿਆ ਕਰੋ ਨਾਲ ਦੀ ਨਾਲ ਤੇ ਪ੍ਰਿੰਟ ਆਪਣੇ ਲਈ ਸਕਰੀਨਸ਼ਾਟ ਲੈ ਕੇ ਨਾਲ ਦੀ ਨਾਲ ਹੀ ਹੋਲਡ ਕਰਵਾ ਲਿਆ ਕਰੋ, ਠੀਕ ਹੈ ਜੀ। ਤੇ ਲਓ ਜੀ, ਕਰਦੇ ਹਾਂ ਅੱਜ ਵਾਲੀ ਕਲੈਕਸ਼ਨ ਸ਼ੁਰੂ। ਸਾਰਾ ਕੁਝ ਤੁਹਾਨੂੰ ਵੀਡੀਓ ਦੇ ਵਿੱਚ ਦੱਸਿਆ ਜਾਏਗਾ, ਫੈਬਰਿਕ ਬਾਰੇ ਦੱਸਿਆ ਜਾਏਗਾ। ਪਲੀਜ਼ ਫੈਬਰਿਕ ਬਾਰੇ ਅਲੱਗ ਤੋਂ ਨਾ ਪੁੱਛਿਆ ਕਰੋ, ਠੀਕ ਹੈ ਜੀ। ਨਾਲ ਤੁਹਾਡਾ ਟਾਈਮ ਵੇਸਟ ਹੁੰਦਾ, ਨਾਲੇ ਇੰਨੇ ਨੂੰ ਸੂਟ ਜਿਹੜੇ ਨੇ ਸੋਲਡ ਹੋ ਜਾਂਦੇ ਨੇ, ਠੀਕ ਹੈ। ਪ੍ਰਾਈਸ ਆਪਾਂ ਤੁਹਾਨੂੰ ਨਾਲ ਮੈਂਸ਼ਨ ਕਰਾਂਗੇ, ਵਿਦਆਊਟ ਦੁਪੱਟਾ ਇਹ ਵਾਲੇ ਸੂਟ ਰਹਿਣਗੇ, ਠੀਕ ਹੈ। ਇਹਨਾਂ ਦੇ ਵਿੱਚੋਂ ਕੋਈ ਵੀ ਪ੍ਰਿੰਟ ਤੁਹਾਨੂੰ ਪਸੰਦ ਹੈ, ਸਕਰੀਨਸ਼ਾਟ ਲੈ ਕੇ ਤੁਸੀਂ ਸਾਨੂੰ WhatsApp ਤੇ ਮੈਸੇਜ ਜਿਹੜਾ ਕਰ ਸਕਦੇ ਹੋ। ਤੇ ਲਓ ਜੀ, ਕਰਦੇ ਹਾਂ ਬਹੁਤ ਹੀ ਸੋਹਣੇ ਜਿਹੇ ਪ੍ਰਿੰਟ ਦੇ ਨਾਲ ਅੱਜ ਵਾਲੀ ਵੀਡੀਓ ਸ਼ੁਰੂ। ਫੈਬਰਿਕ ਰਹੇਗਾ ਜੀ ਖਾਦੀ ਕਾਟਨ, ਬਹੁਤ ਹੀ ਪਿਆਰੀ ਖਾਦੀ ਕਾਟਨ ਰਹੇਗੀ, ਸੌਫਟ ਵਾਲੀ ਰਹੇਗੀ ਤੇ ਟੀਸਟਾ ਦਾ ਬ੍ਰਾਂਡ ਰਹੇਗਾ, ਠੀਕ ਹੈ ਜੀ। ਬਕਾਇਦਾ ਤੁਹਾਨੂੰ ਸਟੈਂਪ ਲੱਗੀ ਮਿਲੇਗੀ, ਬਿਨਾਂ ਸਟੈਂਪ ਤੋਂ ਆਪਾਂ ਤੁਹਾਨੂੰ ਟੀਸਟਾ ਦਾ ਜਿਹੜਾ ਬ੍ਰਾਂਡ ਉਹ ਨਹੀਂ ਦਿੰਦੇ ਹੈਗੇ, ਠੀਕ ਹੈ। ਪ੍ਰਿੰਟ ਚੈੱਕ ਕਰੋ, ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ ਹੈ ਜੀ, ਠੀਕ ਹੈ, ਔਰ ਬਹੁਤ ਸੋਹਣਾ ਲੱਗ ਰਿਹਾ, ਬਿਲਕੁਲ ਹੀ ਮੀਡੀਅਮ ਸਾਈਜ਼ ਅਗਰ ਮੈਂ ਕਹਾਂ ਵੀ ਪ੍ਰਿੰਟ ਹੈ, ਬਹੁਤ ਹੀ ਪਿਆਰਾ ਜਿਹਾ। ਹਰੇਕ ਏਜ ਦੀਆਂ ਭੈਣਾਂ ਇਸ ਨੂੰ ਬਣਾ ਸਕਦੀਆਂ ਨੇ। ਜ਼ਰੂਰੀ ਨਹੀਂ ਕਿ ਇਹਨੂੰ ਯੰਗ ਏਜ ਵਾਲੀਆਂ ਭੈਣਾਂ ਬਣਾ ਸਕਦੀਆਂ ਨੇ ਜਾਂ ਓਲਡ ਏਜ ਵਾਲੀਆਂ ਭੈਣਾਂ ਬਣਾ ਸਕਦੀਆਂ, ਹਰੇਕ ਏਜ ਦੀਆਂ ਭੈਣਾਂ ਬਣਾ ਸਕਦੀਆਂ, ਠੀਕ ਹੈ। ਅਗਰ ਤੁਸੀਂ ਇੰਡੀਆ ਦੇ ਵਿੱਚ ਆਪਣੇ ਕਿਸੇ ਮੰਮੀ ਵਾਸਤੇ ਜਾਂ ਭੇਜਣਾ ਚਾਹੁੰਦੇ ਹੋ, ਤੁਸੀਂ ਆਰਾਮ ਨਾਲ ਇਹ ਸੂਟ ਭੇਜ ਸਕਦੇ ਹੋ ਔਰ ਵਿਦਆਊਟ ਲਾਈਨਿੰਗ ਵੀ ਤੁਸੀਂ ਬਣਾ ਸਕਦੇ ਹੋ, ਠੀਕ ਹੈ। ਬਟ ਅਗਰ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਲਾਈਨਿੰਗ ਲਗਵਾਉਣਾ ਚਾਹੁੰਦੇ ਹੋ ਤਾਂ ਕਾਟਨ ਦੀ ਲਾਈਨਿੰਗ ਤੁਸੀਂ ਨੀਚੇ ਐਡ ਔਨ ਕਰਵਾ ਸਕਦੇ ਹੋ, ਠੀਕ ਹੈ। ਪਹਿਲਾ ਪ੍ਰਿੰਟ ਆਪਾਂ ਤੁਹਾਨੂੰ ਦਿਖਾਇਆ ਖਾਦੀ ਕਾਟਨ ਦਾ, ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ ਹੈ, ਠੀਕ ਹੈ। ਸਕਰੀਨਸ਼ਾਟ ਲਈ ਜਾਓ ਔਰ WhatsApp ਤੇ ਤੁਸੀਂ ਮੈਸੇਜ ਜਿਹੜਾ ਕਰੀ ਜਾਓ, ਠੀਕ ਹੈ ਜੀ। ਪ੍ਰਿੰਟ ਤੁਹਾਨੂੰ ਪ੍ਰੋਪਰ ਆਪਾਂ ਦਿਖਾ ਦਿੱਤਾ ਹੈ, ਠੀਕ ਹੈ। ਇਹ ਬਲੈਕ ਜਿਹਾ ਰਹੇਗਾ, ਜੈਡ ਬਲੈਕ ਵੀ ਨਹੀਂ ਮੈਂ ਕਹੂੰਗੀ, ਬੜਾ ਹੀ ਸੋਹਣਾ ਗ੍ਰੇ ਬਲੈਕ ਜਿਹਾ ਪ੍ਰਿੰਟ ਹੈ ਇਹ, ਤੁਸੀਂ ਦੇਖੋ ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈ ਔਰ ਫੈਬਰਿਕ ਬਹੁਤ ਹੀ ਜ਼ਿਆਦਾ ਸੌਫਟ ਹੈ। ਕਹਿਣ ਨੂੰ ਖਾਦੀ ਕਾਟਨ ਹੈ, ਬਟ ਖਾਦੀ ਕਾਟਨ ਅੱਜ ਕੱਲ੍ਹ ਕਾਫੀ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਹੈ ਜੀ। ਤੁਸੀਂ ਇੱਕ ਇੱਕ ਜਿਹੜਾ ਨਵੀਂ ਕੋਈ ਕਾਟਨ ਆ ਰਹੀ ਹੈ ਜਾਂ ਕੋਈ ਨਵਾਂ ਸਟੱਫ ਆਉਂਦਾ, ਇੱਕ ਸੂਟ ਜ਼ਰੂਰ ਉਹਦੇ ਤੇ ਬਣਵਾਇਆ ਕਰੋ।
ਤੇ ਲਓ ਜੀ, ਅਗਲਾ ਪ੍ਰਿੰਟ ਖਾਦੀ ਕਾਟਨ ਦਾ ਹੀ ਰਹੇਗਾ। ਇਹ ਥੋੜਾ ਜਿਹਾ ਪ੍ਰਿੰਟ ਜਿਹੜਾ ਥੋੜਾ ਜਿਹਾ ਵੱਡਾ ਹੈ, ਜਿੱਦਾਂ ਜਿਹੜੀਆਂ ਭੈਣਾਂ ਥੋੜਾ ਜਿਹਾ ਵੱਡਾ ਪ੍ਰਿੰਟ ਲਾਈਕ ਕਰਦੀਆਂ ਨੇ, ਇਹ ਪ੍ਰਿੰਟ ਉਹਨਾਂ ਵਾਸਤੇ ਆ। ਇਹ ਵੀ ਬਹੁਤ ਸੋਹਣਾ ਪ੍ਰਿੰਟ ਹੈ ਜੀ। ਔਰ ਤੁਹਾਨੂੰ ਮੈਂ ਦੱਸਾਂ ਅਗਰ ਵੀ ਗਰਮੀ ਦੇ ਕਲਰ ਦੀ ਆਪਾਂ ਅਗਰ ਗੱਲ ਕਰੀਏ ਤੇ ਗਰਮੀ ਦੇ ਵਿੱਚ ਮੋਸਟਲੀ ਲਾਈਟ ਕਲਰ ਹੀ ਅੱਛੇ ਲੱਗਦੇ ਨੇ, ਕਿਉਂਕਿ ਜ਼ਿਆਦਾ ਲਾਈਟ ਕਲਰ ਨਾਲ ਹੀ ਆਪਣੇ ਸੂਟ ਦੀ ਲੁੱਕ ਵਧੀਆ ਆਉਂਦੀ ਹੈ, ਠੀਕ ਹੈ। ਜ਼ਰੂਰੀ ਨਹੀਂ ਕਿ ਡਾਰਕ ਕਲਰ ਆਪਾਂ ਨੇ ਪਾਇਆ ਉਹਦੇ ਨਾਲ ਹੀ ਆਪਣੀ ਲੁੱਕ ਵਧੀਆ ਆਏਗੀ, ਬਟ ਉਹ ਆਪਾਂ ਆਪਣੀ ਚੁਆਇਸ ਹੈ, ਤੁਸੀਂ ਲਾਈਟ ਲਾਈਕ ਕਰਦੇ ਹੋ ਜਾਂ ਡਾਰਕ ਲਾਈਕ ਕਰਦੇ ਹੋ, ਤੁਹਾਡੀ ਚੁਆਇਸ ਰਹੇਗੀ। ਇਹ ਵੀ ਪ੍ਰਿੰਟ ਬਹੁਤ ਸੋਹਣਾ, ਲੈਸਿਸ ਨਾਲ ਇਸ ਨੂੰ ਅੱਛਾ ਡਿਜ਼ਾਈਨ ਕਰੋ, ਠੀਕ ਹੈ। ਔਰ ਵਿਦਆਊਟ ਦੁਪੱਟਾ ਇਹ ਵਾਲੇ ਸੂਟ ਰਹਿਣਗੇ। ਸਕਰੀਨ ਦੇ ਉੱਪਰ ਪ੍ਰਾਈਸ ਸ਼ੋ ਹੋ ਰਿਹਾ ਜੀ। ਸਿਰਫ ਤੁਸੀਂ ਇੰਨਾ ਕੰਮ ਕਰਨਾ, ਸਕਰੀਨਸ਼ਾਟ ਲੈਣਾ ਔਰ WhatsApp ਤੇ ਸਾਨੂੰ ਮੈਸੇਜ ਕਰ ਦੇਣਾ। ਬਿਨਾਂ ਸਕਰੀਨਸ਼ਾਟ ਲਿੱਤੇ WhatsApp ਤੇ ਮੈਸੇਜ ਨਾ ਕਰਿਓ ਕਿ ਅਮਨ ਇਹ ਸੂਟ ਦਾ ਕੀ ਰੇਟ ਹੈ ਹਨਾ, ਜਾਂ ਉਹ ਪ੍ਰਿੰਟ ਦਾ ਕੀ ਰੇਟ ਹੈ, ਇਦਾਂ ਮੈਨੂੰ ਨਹੀਂ ਪਤਾ ਲੱਗੇਗਾ, ਠੀਕ ਹੈ ਜੀ। ਇਹ ਵੀ ਪ੍ਰਿੰਟ ਬਹੁਤ ਹੀ ਜ਼ਿਆਦਾ ਸੋਹਣਾ ਹੈ। ਤੁਹਾਨੂੰ ਪ੍ਰਿੰਟ ਜਾਂ ਕੋਈ ਮਸ਼ੀਨ ਵਰਕ ਜਾਂ ਹੈਂਡ ਵਰਕ ਜੋ ਵੀ ਪੀਸ ਤੁਹਾਨੂੰ ਦਿਖਾਉਣੇ ਆ, ਬੜੇ ਹੀ ਆਰਾਮ ਨਾਲ ਦਿਖਾਉਣੇ ਆ, ਕੋਈ ਜਲਦਬਾਜ਼ੀ ਨਹੀਂ ਕਰਦੇ ਕਿ ਤੁਹਾਨੂੰ ਜਲਦੀ ਸਮਝ ਨਾ ਲੱਗੇ ਹਨਾ। ਤੇ ਤੁਹਾਡੇ ਵਾਸਤੇ ਵੱਧ ਤੋਂ ਵੱਧ ਪ੍ਰਿੰਟ ਲੈ ਕੇ ਆਉਣ ਦੀ ਕੋਸ਼ਿਸ਼ ਜਿਹੜੀ ਆਪਾਂ ਕਰਦੇ ਰਹਿੰਦੇ ਆ। ਲਓ ਜੀ, ਅਗਲਾ ਪ੍ਰਿੰਟ ਵੀ ਖਾਦੀ ਕਾਟਨ ਦਾ ਰਹੇਗਾ। ਇਹ ਵੀ ਪ੍ਰਿੰਟ ਬਹੁਤ ਹੀ ਜ਼ਿਆਦਾ ਸੋਹਣਾ। ਔਰ ਕੁਝ ਸੂਟ ਤਾਂ ਸਾਡੇ ਇਦਾਂ ਹੀ ਜਿੱਦਾਂ ਆਪਾਂ ਪਿਕਚਰ ਸ਼ੋਅ ਕੀਤੀਆਂ ਸੀ ਆਪਣੇ WhatsApp number ਤੇ ਬੁਟੀਕ ਵਾਲੇ ਤੇ, ਤੇ ਇਦਾਂ ਹੀ ਆਪਣੇ ਸੂਟ ਜਿਹੜੇ ਸੀ ਕਾਫੀ ਸਾਰੇ ਬੁੱਕ ਹੋ ਗਏ, ਬਟ ਫਿਰ ਵੀ ਸੋਚਿਆ ਕਿ ਭੈਣਾਂ ਨਾਲ ਜ਼ਰੂਰ ਸ਼ੇਅਰ ਕਰ ਦਈਏ ਵੀ ਕਿਵੇਂ ਦੇ ਪ੍ਰਿੰਟ ਜਿਹੜੇ ਸਾਡੇ ਕੋਲ ਆ ਰਹੇ ਨੇ। ਇਹ ਵੀ ਪ੍ਰਿੰਟ ਤੇ ਕਲਰ ਬਹੁਤ ਹੀ ਜ਼ਿਆਦਾ ਸੋਹਣਾ। ਤੁਹਾਨੂੰ ਜਿਹੜਾ ਫਸਟ ਬਲੈਕ ਦਿਖਾਇਆ ਸੀ, ਇਹ ਵਾਲਾ ਹੁਣ ਆਪਾਂ ਉਸੇ ਪ੍ਰਿੰਟ ਦੇ ਵਿੱਚ ਦਿਖਾ ਰਹੇ ਹਾਂ, ਬਟ ਕਲਰ ਚੇਂਜ ਹੈ ਔਰ ਕਲਰ ਬਹੁਤ ਹੀ ਜ਼ਿਆਦਾ ਸੋਹਣਾ ਜੀ। ਮੈਂ ਹਮੇਸ਼ਾ ਹੀ ਕਹਿੰਦੀ ਹਾਂ ਕਿ ਸੂਟ ਚਾਹੇ ਸਸਤਾ ਹੋਵੇ, ਉਹਦੀ ਸਟਿਚਿੰਗ ਇਦਾਂ ਦੀ ਕਰਵਾਓ ਕਿ ਤੁਹਾਡੀ ਲੁੱਕ ਹੀ ਚੇਂਜ ਕਰ ਦੇ, ਠੀਕ ਹੈ ਜੀ। ਤੇ ਉਹੀ ਸੂਟ ਨੇ, ਤੁਸੀਂ ਇਸ ਨੂੰ ਸਟਿਚਿੰਗ ਆਪਣੇ ਅਕੋਰਡਿੰਗ ਕਰਵਾਓ। ਅਗਰ ਤੁਹਾਡਾ ਆਰਡਰ ਸਾਡੇ ਕੋਲ ਚੱਲ ਰਿਹਾ ਤਾਂ ਤੁਸੀਂ ਸਾਡੇ ਤੋਂ ਸਟਿਚਿੰਗ ਕਰਵਾ ਸਕਦੇ ਹੋ, ਬਟ ਅਗਰ ਤੁਹਾਨੂੰ ਸੂਟ ਜਲਦੀ ਚਾਹੀਦਾ ਫਿਰ ਆਪਾਂ ਤੁਹਾਨੂੰ ਜਲਦੀ ਨਹੀਂ ਦੇ ਸਕਦੇ। ਅਰਾਊਂਡ ਸਾਡੇ ਇੱਕ ਸੂਟ ਨੂੰ 5 ਤੋਂ 7 ਦਿਨ ਲੱਗ ਜਾਂਦੇ ਨੇ, ਠੀਕ ਹੈ ਜੀ। ਲਓ ਜੀ, ਪ੍ਰਿੰਟ ਚੈੱਕ ਕਰੋ, ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈ ਜੀ, ਬਹੁਤ ਹੀ ਪਿਆਰਾ ਪ੍ਰਿੰਟ ਹੈ, ਕਲਰ ਬਹੁਤ ਜ਼ਿਆਦਾ ਸੋਹਣਾ ਹੈ ਜੀ, ਬਿਲਕੁਲ ਨਵੀਂ ਜਿਹੀ ਸ਼ੇਡ ਹੈ ਜੀ। ਲਓ ਜੀ, ਅਗਲਾ ਪ੍ਰਿੰਟ ਵੀ ਬਹੁਤ ਹੀ ਜ਼ਿਆਦਾ ਸੋਹਣਾ ਹੈ, ਇਹ ਵੀ ਖਾਦੀ ਕਾਟਨ ਦਾ ਪ੍ਰਿੰਟ ਜਿਹੜਾ ਰਹੇਗਾ। ਲਓ, ਮੰਮੀਆਂ ਵਾਸਤੇ ਬਣਾਓ, ਮਾਸੀਆਂ ਵਾਸਤੇ ਬਣਾਓ, ਕਿਉਂਕਿ ਮੋਸਟਲੀ ਭੈਣਾਂ ਬਾਹਰ ਬੈਠੀਆਂ ਨੂੰ ਆਪਣੀ ਮੰਮੀਆਂ ਦੀ ਬਹੁਤ ਫਿਕਰ ਹੁੰਦੀ ਤੇ ਕਾਫੀ ਸਾਰੇ ਸੂਟ ਉਹ ਪੰਜਾਬ 'ਚ ਆਪਣੀ ਮੰਮਾ ਨੂੰ ਗਿਫਟ ਕਰ ਦਿੰਦੇ ਨੇ ਤੇ ਚਾਹੀਦਾ ਵੀ ਹੈ ਜੀ। ਦੇਖੋ ਹਨਾ, ਤੇ ਆਪਾਂ ਨੂੰ ਜਦੋਂ ਕਿਸੇ ਨੂੰ ਗਿਫਟ ਦੇਣਾ ਤਾਂ ਬਹੁਤ ਖੁਸ਼ੀ ਵੀ ਹੁੰਦੀ ਹੈ ਨਾ ਕਿ ਸਾਨੂੰ ਬਹੁਤ ਪਿਆਰਾ ਗਿਫਟ ਮਿਲਿਆ। ਔਰ ਇਹ ਗਿਫਟ ਇਦਾਂ ਦੇ ਨੇ ਕਿ ਅਗਲਾ ਜਿਹੜਾ ਪਾਏਗਾ ਉਹ ਹਮੇਸ਼ਾ ਤੁਹਾਨੂੰ ਯਾਦ ਕਰੇਗਾ ਕਿ ਵਾਕਈ ਤੁਸੀਂ ਉਹਨਾਂ ਨੂੰ ਕੁਝ ਦਿੱਤਾ ਸੀ, ਠੀਕ ਹੈ ਨਾ? ਕਿਉਂਕਿ ਕੁਝ ਦੇਣਾ ਤਾਂ ਅੱਛੀ ਕੁਆਲਿਟੀ ਦੇ ਵਿੱਚ ਦਿਓ, ਹਲਕਾ ਫੁਲਕਾ ਤਾਂ ਅਗਲਾ ਆਪ ਹੀ ਲੈ ਲੈਂਦਾ, ਠੀਕ ਹੈ ਜੀ। ਤੇ ਇਹ ਵੀ ਕਲਰ ਬਹੁਤ ਪਿਆਰਾ, ਪ੍ਰਿੰਟ ਬਹੁਤ ਹੀ ਜ਼ਿਆਦਾ ਸੋਹਣਾ ਹੈ ਜੀ। ਇਹਦੇ ਨਾਲ ਤੁਸੀਂ ਜਿਹੜਾ ਦੁਪੱਟਾ ਹੈ ਉਹ ਥੋੜਾ ਡਾਰਕ ਕਲਰ ਕਰਵਾ ਸਕਦੇ ਹੋ, ਬੇਸ ਕਲਰ ਕਰਵਾ ਸਕਦੇ ਹੋ, ਜੋ ਤੁਹਾਡੀ ਚੁਆਇਸ ਰਹੇਗੀ ਤੁਸੀਂ ਉਵੇਂ ਦਾ ਦੁਪੱਟਾ ਜਿਹੜਾ ਨਾਲ ਰੈਡੀ ਕਰਵਾ ਸਕਦੇ ਹੋ, ਠੀਕ ਹੈ। ਮੈਂ ਇੱਥੇ ਫੇਰ ਦੱਸ ਦੇਣਾ ਚਾਹੁੰਦੀ ਹਾਂ ਕਿ ਅਗਰ ਤੁਸੀਂ ਕਮਲ ਚਨੌਨ ਹੀ ਲਾਈਕ ਕਰਦੇ ਤਾਂ ਤੁਸੀਂ ਕਰਵਾ ਸਕਦੇ ਹੋ, ਅਦਰਵਾਈਜ਼ ਇਹਦੇ ਨਾਲ ਕਮਲ ਦੇ ਦੁਪੱਟਿਆਂ ਦੀ ਕੋਈ ਨੀਡ ਨਹੀਂ ਹੈਗੀ। ਤੁਸੀਂ ਕਾਟਨ ਟੱਚ ਦੇ ਵਿੱਚ ਦੁਪੱਟੇ ਜਿਹੜੇ ਲਗਵਾ ਸਕਦੇ ਹੋ। ਕਾਟਨ ਟੱਚ ਇਹ ਨਹੀਂ ਹੈਗਾ ਕਿ ਅੱਜ ਕੱਲ੍ਹ ਸਿੰਪਲ ਕਾਟਨ ਹੀ ਆਉਂਦੀ, ਬਹੁਤ ਕੁਝ ਕਾਟਨ ਟੱਚ ਦੇ ਵਿੱਚ ਆ ਗਿਆ ਦੁਪੱਟਿਆਂ ਦੇ ਵਿੱਚ। ਤੁਸੀਂ ਬੰਬਰ ਕਾਟਨ ਦੇ ਵਿੱਚ ਕਰਵਾ ਸਕਦੇ ਹੋ, ਠੀਕ ਹੈ, ਮਸਲੀਨ ਕਾਟਨ 'ਚ ਕਰਵਾ ਸਕਦੇ ਹੋ, ਠੀਕ ਹੈ, ਬਰਬਰੀ ਕਾਟਨ ਦੇ ਵਿੱਚ ਕਰਵਾ ਸਕਦੇ ਹੋ, ਟੈਬੀ ਕਾਟਨ ਦੇ ਵਿੱਚ ਕਰਵਾ ਸਕਦੇ ਹੋ। ਕਾਫੀ ਸਾਰੇ ਦੁਪੱਟਿਆਂ ਦੇ ਅੱਜ ਕੱਲ੍ਹ ਜਿਹੜੇ ਮਾਰਕੀਟ ਦੇ ਵਿੱਚ ਆਏ ਹੋਏ ਨੇ ਫੈਬਰਿਕ, ਤੁਸੀਂ ਕਿਸੇ ਵੀ ਤਰ੍ਹਾਂ ਦਾ ਦੁਪੱਟਾ ਨਾਲ ਰੈਡੀ ਕਰਵਾ ਸਕਦੇ ਹੋ, ਠੀਕ ਹੈ ਜੀ। ਔਰ ਕਾਟਨ ਦਾ ਹੀ ਦੁਪੱਟਾ ਇਹਦੇ ਨਾਲ ਅੱਛਾ ਲੱਗੇਗਾ, ਠੀਕ ਹੈ ਜੀ। ਇਹ ਵੀ ਕਲਰ ਬਹੁਤ ਹੀ ਜ਼ਿਆਦਾ ਸੋਹਣਾ ਹੈ ਜੀ। ਲਓ ਜੀ, ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਕਾਟਨ ਪੀਸ। ਇਹ ਵੀ ਬਹੁਤ ਹੀ ਵਧੀਆ ਵਾਲੀ ਕਾਟਨ ਰਹੇਗੀ, ਟੀਸਟਾ ਦਾ ਬ੍ਰਾਂਡ ਰਹੇਗਾ, ਠੀਕ ਹੈ ਜੀ। ਮੈਂ ਤੁਹਾਨੂੰ ਪਹਿਲਾਂ ਵੀ ਦਿਖਾਇਆ, ਜਿਹੜੀ ਖਾਦੀ ਕਾਟਨ ਦਿਖਾਈ ਉਹ ਵੀ ਆਪਾਂ ਤੁਹਾਨੂੰ ਟੀਸਟਾ ਦੀ ਦਿਖਾਈ। ਕਲਰ ਬਹੁਤ ਹੀ ਜ਼ਿਆਦਾ ਸੋਹਣਾ ਜੀ, ਬਿਲਕੁਲ ਹੀ ਨਵੇਂ ਜਿਹੇ ਪ੍ਰਿੰਟ ਨੇ, ਗਰਲਿਸ਼ ਲੁੱਕ ਦੇ ਵਿੱਚ ਬਣਾਓ ਇਹਨਾਂ ਨੂੰ, ਤੁਸੀਂ ਸਿੰਪਲ ਸੋਬਰ ਜੇ ਬਣਾਓ, ਉਹ ਤੁਹਾਡੀ ਚੁਆਇਸ ਰਹੇਗੀ, ਠੀਕ ਹੈ। ਤੁਸੀਂ ਕਿਵੇਂ ਦੀ ਸਟਿਚਿੰਗ ਕਰਾਉਣਾ ਚਾਹੁੰਦੇ ਤੁਹਾਡੇ ਤੇ ਡਿਪੈਂਡ ਕਰਦਾ। ਅੱਜ ਕੱਲ੍ਹ ਜਿੱਦਾਂ ਤੁਸੀਂ ਦੇਖਿਆ ਕਿ ਪ੍ਰਿੰਟ ਸੂਟਾਂ ਨੂੰ ਆਪਾਂ ਨੇ ਲੂਜ਼ ਫਿਟਿੰਗ ਦੇ ਵਿੱਚ ਬਣਾਉਣਾ ਸ਼ੁਰੂ ਕਰ ਦਿੱਤਾ, ਜਿਵੇਂ ਹੁਣ ਤੁਸੀਂ ਮੇਰੇ ਵੇਅਰ ਕੀਤਾ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਮੈਂ ਸਿੰਪਲ ਜਿਹਾ ਆ ਲੂਜ਼ ਫਿਟਿੰਗ ਦੇ ਵਿੱਚ ਇਹ ਵਾਲਾ ਸੂਟ ਵੇਅਰ ਕੀਤਾ। ਤੁਹਾਨੂੰ ਮੇਰੀ ਇੰਸਟਾਗ੍ਰਾਮ ਆਈਡੀ ਤੇ ਇਹਦੀ ਪ੍ਰੋਪਰ ਜਿਹੜੀ ਵੀਡੀਓ ਤੁਹਾਨੂੰ ਮਿਲ ਜੇਗੀ, ਠੀਕ ਹੈ। ਇਹਦੇ ਨਾਲ ਮੈਂ ਆਪਣੀ ਜਿਹੜੀ ਲੂਜ਼ ਸਲਵਾਰ, ਜਿਹਨੂੰ ਆਪਾਂ ਫਰਸ਼ੀ ਸਲਵਾਰ ਕਹਿ ਦਿੰਦੇ ਆ, ਤੇ ਉਹ ਬਣਾਈ ਹੋਈ ਹੈ, ਛੋਟੇ ਚਾਕਾਂ ਵਾਲਾ ਬਣਾਇਆ। ਤੁਸੀਂ ਇਹਨੂੰ ਆਲ ਓਵਰ ਨੂੰ ਸ਼ਾਰਟ ਸ਼ਰਟ ਦੇ ਨਾਲ ਜਿੱਦਾਂ ਆਪਾਂ ਬਣਾ ਸਕਦੇ ਹਾਂ, ਛੋਟੇ ਚਾਕਾਂ ਦੇ ਨਾਲ ਬਣਾ ਸਕਦੇ ਹਾਂ, ਠੀਕ ਹੈ। ਸ਼ਾਰਟ ਸ਼ਰਟ ਹੋ ਗਈ, ਛੋਟੇ ਚਾਕ ਵਾਲੀ ਬਣ ਜੂਗੀ, ਨਾਲ ਤੁਸੀਂ ਟਰਾਊਜ਼ਰ ਬਣਾ ਸਕਦੇ ਹੋ ਲੂਜ਼ ਵਾਲਾ, ਠੀਕ ਹੈ, ਅਰਾਊਂਡ 9-10 ਇੰਚ ਮੂਹਰੀ ਵਾਲਾ ਬਣਾ ਸਕਦੇ ਹੋ। ਅਗਰ ਤੁਸੀਂ ਨਹੀਂ ਇੰਨੀ ਖੁੱਲੀ ਮੂਹਰੀ ਪਾਉਣਾ ਚਾਹੁੰਦੇ, ਤੁਸੀਂ ਨਾਰਮਲ ਟਰਾਊਜ਼ਰ ਜਿਹੜਾ ਬਣਾ ਸਕਦੇ ਹੋ ਔਰ ਇਸ ਨੂੰ ਕੁੜਤਾ ਸਟਾਈਲ ਲੁੱਕ ਦੇ ਵਿੱਚ ਬਣਾ ਸਕਦੇ ਹੋ। ਕੋਟ ਸੈੱਟ ਬਣਾਓ ਜੀ, ਕੁੜਤਾ ਸਟਾਈਲ ਲੁੱਕ ਦੇ ਵਿੱਚ ਬਣਾਓ, ਬਹੁਤ ਪਿਆਰੇ ਲੱਗਣਗੇ, ਠੀਕ ਹੈ ਜੀ। ਜ਼ਰੂਰੀ ਨਹੀਂ ਕਿ ਤੁਸੀਂ ਸਲਵਾਰ ਸੂਟ ਹੀ ਬਣਾਉਣਾ, ਤੁਸੀਂ ਅਗਰ ਸਲਵਾਰ ਸੂਟ ਪਾ ਪਾ ਕੇ ਅੱਕ ਚੁੱਕੇ ਹੋ ਤਾਂ ਬਿਲਕੁਲ ਨਵੀਂ ਚੀਜ਼ ਇੱਕ ਰੈਡੀ ਕਰਵਾਓ, ਠੀਕ ਹੈ ਜੀ। ਤੇ ਬਹੁਤ ਪਿਆਰਾ ਔਰ ਵਿਦਆਊਟ ਲਾਈਨਿੰਗ ਤੁਸੀਂ ਇਹ ਸੂਟ ਜਿਹੜਾ ਸਟਿਚ ਕਰਵਾ ਸਕਦੇ ਹੋ, ਉਹ ਤੁਹਾਡੀ ਚੁਆਇਸ ਰਹੇਗੀ। ਅਗਰ ਤੁਸੀਂ ਲਾਈਨਿੰਗ ਐਡ ਕਰਵਾਉਣੀ ਹੈ ਤਾਂ ਤੁਸੀਂ ਕਾਟਨ ਦੀ ਕਰਵਾ ਸਕਦੇ ਹੋ, ਤੁਹਾਨੂੰ ਹੋਰ ਕੋਈ ਲਾਈਨਿੰਗ ਐਡ ਕਰਾਉਣ ਦੀ ਲੋੜ ਨਹੀਂ ਪਏਗੀ, ਠੀਕ ਹੈ ਜੀ।
ਲਓ ਜੀ, ਅਗਲਾ ਪ੍ਰਿੰਟ ਇਹਦੇ ਵਿੱਚ ਰਹੇਗਾ ਇਹ ਵਾਲਾ। ਕਲਰ ਬਹੁਤ ਹੀ ਪਿਆਰਾ ਜੀ, ਸਾਰਿਆਂ ਦੀ ਪਹਿਲੀ ਪਸੰਦ ਨੇ ਇਹ ਵਾਲੇ ਕਲਰ। ਜਿੰਨੇ ਵੀ ਕਲਰ ਆਪਾਂ ਲੈ ਕੇ ਆਉਂਦੇ ਆ, ਮੋਸਟਲੀ ਹੁਣ ਸਾਨੂੰ ਤਕਰੀਬਨ ਸਾਰੀਆਂ ਭੈਣਾਂ ਦਾ ਪਤਾ ਹੀ ਹੈ ਕਿ ਭੈਣਾਂ ਕਿਵੇਂ ਦੀ ਪ੍ਰਿੰਟਿੰਗ ਔਰ ਕਿਵੇਂ ਦੇ ਕਲਰ ਲਾਈਕ ਕਰਦੀਆਂ ਨੇ। ਇਹ ਵੀ ਪ੍ਰਿੰਟ ਬਹੁਤ ਜ਼ਿਆਦਾ ਸੋਹਣਾ। ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਤੁਸੀਂ ਇਸ ਨੂੰ ਲੂਜ਼ ਪੈਟਰਨ ਦੇ ਵਿੱਚ ਸਟਿਚਿੰਗ ਕਰਵਾ ਸਕਦੇ ਹੋ। ਅੱਜ ਕੱਲ੍ਹ ਤੁਸੀਂ ਇੰਸਟਾਗ੍ਰਾਮ ਵਗੈਰਾ ਸਾਰੇ ਹੀ ਚਲਾਉਂਦੇ ਹੋ, ਸਭ ਨੂੰ ਪਤਾ ਹੈ ਕਿ ਕੀ ਕੁਝ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ, ਠੀਕ ਹੈ ਜੀ। ਬਾਕੀ ਅਗਰ ਤੁਸੀਂ ਨਹੀਂ ਟ੍ਰੈਂਡ ਦੇ ਹਿਸਾਬ ਨਾਲ ਚੱਲਣਾ ਚਾਹੁੰਦੇ ਮੇਰੇ ਵਾਂਗੂ, ਮੈਂ ਤਾਂ ਆਪ ਖੁਦ ਟ੍ਰੈਂਡ ਦੇ ਹਿਸਾਬ ਨਾਲ ਨਹੀਂ ਚੱਲਦੀ ਹੈਗੀ, ਬਟ ਸਾਨੂੰ ਮਜਬੂਰਨ ਚੱਲਣਾ ਪੈਂਦਾ ਕਿਉਂਕਿ ਜੋ ਕੁਝ ਮਾਰਕੀਟ ਦੇ ਵਿੱਚ ਆਉਂਦਾ, ਸਾਨੂੰ ਪਹਿਲਾਂ ਖੁਦ ਆਪਣੇ ਤੇ ਉਹ ਚੀਜ਼ ਅਪਲਾਈ ਕਰਨੀ ਪੈਂਦੀ ਹੈ ਔਰ ਫਿਰ ਅੱਗੇ ਤੁਹਾਡੇ ਲਈ ਆਪਾਂ ਲੈ ਕੇ ਆਉਂਦੇ ਹਾਂ, ਠੀਕ ਹੈ। ਸਾਨੂੰ ਲੱਗਦਾ ਕਿ ਅਗਰ ਇਹ ਚੀਜ਼ ਵਧੀਆ ਲੱਗ ਰਹੀ ਤਾਂ ਜ਼ਰੂਰ ਆਪਾਂ ਤੁਹਾਨੂੰ ਰੈਕਮੈਂਡ ਕਰਦੇ ਹਾਂ ਕਿ ਤੁਸੀਂ ਇਹ ਚੀਜ਼ ਜ਼ਰੂਰ ਆਪਣੇ ਰੈਡੀ ਕਰਵਾਓ। ਜਿਵੇਂ ਹੁਣ ਮੈਂ ਤੁਹਾਨੂੰ ਦੱਸਿਆ ਕਿ ਤੁਸੀਂ ਇਸ ਦੇ ਸ਼ਾਰਟ ਸ਼ਰਟ, ਜਿੱਦਾਂ ਸ਼ਾਰਟ ਚਾਕਾਂ ਵਾਲੀ ਸ਼ਰਟ ਅੱਜ ਕੱਲ੍ਹ ਚੱਲ ਰਹੀ ਹੈ ਲੂਜ਼ ਫਿਟਿੰਗ ਦੇ ਵਿੱਚ, ਨਾਲ ਲੂਜ਼ ਪਲਾਜ਼ੋ ਬਣਾਓ, ਲੂਜ਼ ਸਲਵਾਰ ਬਣਾਓ, ਬਹੁਤ ਪਿਆਰੀ ਲੁੱਕ ਆਏਗੀ ਜੀ ਤੁਹਾਡੀ, ਬਿਲਕੁਲ ਤੁਹਾਡੀ ਨਵੀਂ ਲੁੱਕ ਬਣ ਜਾਣੀ ਹੈ, ਠੀਕ ਹੈ ਜੀ। ਬਟ ਅਗਰ ਤੁਸੀਂ ਸਾਡੇ ਤੋਂ ਸਟਿਚਿੰਗ ਕਰਵਾਉਣੀ, ਤੁਹਾਨੂੰ ਸਾਨੂੰ ਟਾਈਮ ਦੇਣਾ ਪੈਣਾ ਜੀ, ਠੀਕ ਹੈ। ਸਟਿਚਿੰਗ ਨੂੰ ਸਾਨੂੰ ਟਾਈਮ ਲੱਗਦੀ। ਦੇਖੋ ਕੋਈ ਵੀ ਚੀਜ਼ ਹੈ ਨਾ, ਕਹਿੰਦੇ ਨਾ ਵੀ ਅੱਛੀ ਚੀਜ਼ ਲੈਣ ਵਾਸਤੇ ਥੋੜਾ ਟਾਈਮ ਤਾਂ ਲੱਗਦਾ ਹੀ ਹੈ। ਅਗਰ ਅੱਛੀ ਸਟਿਚਿੰਗ ਕਰਵਾਉਣਾ ਚਾਹੁੰਦੇ ਹੋ ਤਾਂ ਤੁਹਾਨੂੰ ਸਾਨੂੰ ਟਾਈਮ ਦੇਣਾ ਪੈਣਾ ਜੀ। ਲਓ ਜੀ, ਸਕਰੀਨ ਦੇ ਉੱਪਰ ਪ੍ਰਾਈਸ ਸ਼ੋ ਹੋ ਰਿਹਾ, ਜਿਹੜਾ ਜਿਹੜਾ ਪ੍ਰਿੰਟ ਪਸੰਦ ਆਈ ਜਾ ਰਿਹਾ, ਫਟਾਫਟ ਆਪਣੇ ਲਈ ਸਕਰੀਨਸ਼ਾਟ ਲੈ ਕੇ ਤੁਸੀਂ ਸਾਨੂੰ WhatsApp ਤੇ ਮੈਸੇਜ ਕਰ ਸਕਦੇ ਹੋ। ਲਓ ਜੀ, ਇਹ ਵੀ ਪ੍ਰਿੰਟ ਬਹੁਤ ਸੋਹਣਾ। ਇਹ ਤਿੰਨ ਤੁਹਾਨੂੰ ਕਲਰ ਸੇਮ ਫੈਬਰਿਕ ਤੇ ਦਿਖਾਏ ਨੇ ਤੇ ਕਲਰ ਅਲੱਗ-ਅਲੱਗ ਦਿਖਾਏ ਨੇ। ਲਓ ਜੀ, ਇਹ ਵੀ ਕਲਰ ਬਹੁਤ ਹੀ ਜ਼ਿਆਦਾ ਸੋਹਣਾ ਹੈ। ਅਗਰ ਤੁਸੀਂ ਇਹ ਵਾਲਾ ਕਲਰ ਲਾਈਕ ਕਰਦੇ, ਤੁਸੀਂ ਇਹ ਵਾਲਾ ਕਰਵਾ ਸਕਦੇ ਹੋ। ਅਗਰ ਤੁਹਾਨੂੰ ਉਹਨਾਂ ਦੇ ਵਿੱਚੋਂ ਕੋਈ ਕਲਰ ਪਸੰਦ ਹੈ ਤਾਂ ਤੁਸੀਂ ਉਹ ਵੀ ਕਰ ਸਕਦੇ ਹੋ। ਵੈਸੇ ਕੋਈ ਵੀ ਕਲਰ ਇਦਾਂ ਦਾ ਨਹੀਂ ਹੈਗਾ ਜਿਹੜਾ ਤੁਸੀਂ ਨਾ ਪਸੰਦ ਕਰੋ, ਸਾਰੇ ਹੀ ਕਲਰ ਬਹੁਤ ਹੀ ਜ਼ਿਆਦਾ ਸੋਹਣੇ ਨੇ ਜੀ। ਠੀਕ ਹੈ ਜੀ, ਬਹੁਤ ਪਿਆਰਾ ਜਿਹਾ ਪ੍ਰਿੰਟ ਹੈ। ਆਲ ਓਵਰ ਸੂਟ, ਸਲਵਾਰ ਸੂਟ ਬਣਾਓ ਤੁਸੀਂ, ਠੀਕ ਹੈ। ਇਦਾਂ ਨਹੀਂ ਹੈਗਾ ਮੈਚਿੰਗ ਨਹੀਂ, ਬਟ ਦੇਖੋ ਇਹ ਮੈਚਿੰਗ ਨਹੀਂ ਸੋਹਣੇ ਲੱਗਣਗੇ। ਇਹ ਆਪਾਂ ਮੈਂ ਕਹੂੰਗੀ ਕਿ ਇਹ ਆਲ ਓਵਰ ਹੀ ਜ਼ਿਆਦਾ ਸੋਹਣੇ ਲੱਗਣਗੇ, ਬਹੁਤ ਪਿਆਰੇ ਬਣਨਗੇ ਜੀ ਆਲ ਓਵਰ। ਤੁਸੀਂ ਆਰਾਮ ਨਾਲ ਬਣਾਓ, ਗਰਮੀ ਦੇ ਵਿੱਚ ਇੱਕ ਲਾਓ ਇੱਕ ਪਾਓ। ਬਹੁਤ ਸੌਫਟ ਫੈਬਰਿਕ ਹੈ, ਹੈਂਡ ਵਾਸ਼ ਨੇ ਜੀ, ਤੁਸੀਂ ਘਰ ਦੇ ਵਿੱਚ ਵਾਸ਼ ਕਰ ਸਕਦੇ ਹੋ, ਕੋਈ ਤੁਹਾਨੂੰ ਡਰਾਈ ਕਲੀਨਿੰਗ ਦੀ ਨੀਡ ਨਹੀਂ ਹੈਗੀ ਇਹਨਾਂ ਨੂੰ, ਠੀਕ ਹੈ। ਕੋਈ ਤੁਸੀਂ ਇਸ ਨੂੰ ਈਜੀ ਨਹੀਂ ਵਾਸ਼ ਕਰਨਾ ਹੈਗਾ, ਆਰਾਮ ਨਾਲ ਹੈਂਡ ਵਾਸ਼ ਕਰੋ, ਛਾਵੇਂ ਨੂੰ ਸੁਕਾਓ, ਕੁਛ ਨਹੀਂ ਹੁੰਦਾ ਹੈਗਾ ਕੱਪੜੇ ਨੂੰ, ਠੀਕ ਹੈ ਜੀ। ਕੱਪੜਾ ਚਾਹੇ ਕਿਹੋ ਜਿਹਾ ਵੀ ਹੋਵੇ, ਤੁਹਾਡੇ ਹੱਥ ਦੇ ਵਿੱਚ ਹੈ ਕਿ ਤੁਸੀਂ ਉਸ ਨੂੰ ਕਿਸ ਤਰ੍ਹਾਂ ਵਰਤਣਾ ਹੈ, ਠੀਕ ਹੈ ਜੀ। ਤੇ ਆਰਾਮ ਨਾਲ ਘਰ ਦੇ ਵਿੱਚ ਧੋਵੋ, ਸੁੱਕਣੇ ਪਾਓ, ਛਾਵੇਂ ਪਾਓ, ਠੀਕ ਹੈ। ਕਿਉਂਕਿ ਕਾਟਨ ਹੈ ਜੀ, ਝੱਟ ਸੁੱਕ ਜਾਂਦਾ। ਅੱਜ ਦੇ ਟਾਈਮ ਵਿੱਚ ਗਰਮੀ ਜਿਹੜੇ ਹਿਸਾਬ ਨਾਲ ਪੈ ਰਹੀ ਤਾਂ ਬੰਦੇ ਸੁੱਕ ਰਹੇ ਨੇ, ਤੇ ਕੱਪੜਾ ਸੁੱਕਣਾ ਤਾਂ ਬਹੁਤ ਆਸਾਨ ਹੈ, ਠੀਕ ਹੈ ਜੀ। ਤੇ ਲਓ ਭੈਣੋ, ਜਿਹੜਾ ਜਿਹੜਾ ਪ੍ਰਿੰਟ ਪਸੰਦ ਆ ਸਕਰੀਨਸ਼ਾਟ ਲਈ ਜਾਓ ਔਰ WhatsApp ਤੇ ਮੈਸੇਜ ਕਰੀ ਜਾਓ। ਲਓ ਜੀ, ਮਸਟਰਡ ਕਲਰ ਦੀ ਕਾਫੀ ਜ਼ਿਆਦਾ ਡਿਮਾਂਡ ਰਹਿੰਦੀ ਹੈ। ਪਤਾ ਨਹੀਂ ਹਰੇਕ ਆਰਟਿਸਟ ਆ ਕੋਈ ਵੀ ਪ੍ਰਿੰਟ ਬਣਾਉਂਦਾ, ਬਟ ਉਹਦੇ ਚ ਮਸਟਰਡ ਕਲਰ ਦੇ ਵਿੱਚ ਦੋ ਤਿੰਨ ਸ਼ੇਡਾਂ ਜ਼ਰੂਰ ਬਣਾਉਂਦੇ ਨੇ। ਲਓ ਜੀ, ਇਹ ਵੀ ਪ੍ਰਿੰਟ ਬਹੁਤ ਹੀ ਜ਼ਿਆਦਾ ਪਿਆਰਾ ਜੀ, ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈ, ਠੀਕ ਹੈ। ਤੇ ਮੈਂ ਤੁਹਾਨੂੰ ਸਾਰਿਆਂ ਨੂੰ ਦੱਸ ਦਿੱਤਾ, ਦੇਖੋ ਜੋ ਕੁਝ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ। ਵੈਸੇ ਤੁਸੀਂ ਸਾਰੇ ਹੀ ਸਿਆਣੇ ਹੋ, ਅੱਜ ਦੇ ਟਾਈਮ 'ਚ ਕੋਈ ਬੇਵਕੂਫ ਨਹੀਂ ਹੈਗਾ ਨਾ ਕੋਈ ਜਿਹਨੂੰ ਕੁਝ ਪਤਾ ਨਹੀਂ, ਨੌਲੇਜ ਨਹੀਂ ਹੈਗੀ।
ਸਭ ਨੂੰ ਪਤਾ ਹੈ ਜੀ, ਬੱਚਾ ਬੱਚਾ ਇੰਸਟਾਗ੍ਰਾਮ ਚਲਾਉਂਦਾ। ਇੰਸਟਾਗ੍ਰਾਮ ਤੇ ਤੁਸੀਂ ਜਿੱਦਾਂ ਦੀ ਮਰਜ਼ੀ ਡਿਜ਼ਾਈਨਿੰਗ ਕੱਢ ਕੇ ਸਾਨੂੰ ਭੇਜ ਸਕਦੇ ਹੋ ਸਕਰੀਨਸ਼ਾਟ ਲੈ ਕੇ ਕਿ ਅਸੀਂ ਅਮਨ ਇਦਾਂ ਦਾ ਰੈਡੀ ਕਰਵਾਉਣਾ ਚਾਹੁੰਦੇ ਹਾਂ, ਅਸੀਂ ਸੇਮ ਹੀ ਤੁਹਾਨੂੰ ਬਣਾ ਕੇ ਦੇਵਾਂਗੇ। ਇਹ ਵੀ ਕਲਰ ਬਹੁਤ ਪਿਆਰਾ, ਪ੍ਰਿੰਟ ਬਹੁਤ ਹੀ ਜ਼ਿਆਦਾ ਸੋਹਣਾ ਹੈ ਜੀ। ਅਗਰ ਤੁਹਾਨੂੰ ਇਹ ਵੀ ਪ੍ਰਿੰਟ ਪਸੰਦ ਹੈ, ਤੁਸੀਂ ਇਸ ਨਾਲ ਇਹ ਵੀ ਬਣਾ ਸਕਦੇ ਹੋ। ਅਗਰ ਤੁਸੀਂ ਸਲਵਾਰ ਸੂਟ ਬਣਾਉਣਾ, ਸਿੰਪਲ ਸਲਵਾਰ ਸੂਟ ਬਣਾਓ, ਠੀਕ ਹੈ। ਅਗਰ ਤੁਸੀਂ ਟਰਾਊਜ਼ਰ ਸੂਟ ਬਣਾਉਣਾ, ਟਰਾਊਜ਼ਰ ਨਾਲ ਵੀ ਬਣਾ ਸਕਦੇ ਹੋ। ਕੋਟ ਸੈੱਟ ਬਣਾਉਣਾ, ਤੁਸੀਂ ਕੋਟ ਸੈੱਟ ਵੀ ਬਣਾ ਸਕਦੇ ਹੋ। ਉਹ ਤੁਹਾਡੀ ਚੁਆਇਸ ਰਹੇਗੀ, ਤੁਸੀਂ ਕਿਸ ਤਰ੍ਹਾਂ ਦੀ ਡਿਜ਼ਾਈਨਿੰਗ ਲਾਈਕ ਕਰਦੇ ਹੋ, ਤੁਸੀਂ ਸਾਨੂੰ ਦੱਸ ਸਕਦੇ ਹੋ। ਕੋਈ ਵੀ ਸਕਰੀਨਸ਼ਾਟ ਲੈ ਕੇ ਤੁਸੀਂ ਸਾਨੂੰ ਸੈਂਡ ਕਰ ਦਿਓ ਵੀ ਅਸੀਂ ਇਸ ਤਰ੍ਹਾਂ ਦੀ ਡਰੈਸ ਜਿਹੜੀ ਬਣਾਉਣਾ ਚਾਹੁੰਦੇ ਹਾਂ, ਸੇਮ ਹੀ ਬਣ ਜਾਏਗੀ। ਟੀਸਟਾ ਦਾ ਬ੍ਰਾਂਡ ਰਹੇਗਾ, ਤੁਸੀਂ ਦੇਖ ਸਕਦੇ ਹੋ। ਪ੍ਰਿੰਟ ਬਹੁਤ ਹੀ ਜ਼ਿਆਦਾ ਸੋਹਣੇ ਨੇ ਜੀ। ਜਿੰਨੇ ਵੀ ਪ੍ਰਿੰਟ ਦਿਖਾਏ ਨੇ ਸਾਰੇ ਹੀ ਮੈਂ ਤੁਹਾਨੂੰ ਇੱਕ ਤੋਂ ਇੱਕ ਪ੍ਰਿੰਟ ਦਿਖਾਏ ਗਏ ਨੇ। ਕੋਈ ਵੀ ਇਹਦੇ ਵਿੱਚ ਕੋਈ ਡਾਰਕ ਸ਼ੇਡ ਨਹੀਂ ਹੈਗੀ, ਕੋਈ ਲਾਈਟ ਸ਼ੇਡ ਨਹੀਂ ਹੈਗੀ, ਸਾਰੇ ਹੀ ਪ੍ਰਿੰਟ ਬਹੁਤ ਹੀ ਜ਼ਿਆਦਾ ਸੋਹਣੇ ਨੇ ਜੀ। ਟੀਸਟਾ ਦੀ ਕਲੈਕਸ਼ਨ ਤੁਹਾਨੂੰ ਦਿਖਾਈ ਹੈ ਸਾਰੀ। ਬਿਨਾਂ ਟੀਸਟਾ ਤੁਹਾਨੂੰ ਪਤਾ ਹੀ ਜੀ, ਅਸੀਂ ਕੋਈ ਜ਼ਿਆਦਾ ਫੈਬਰਿਕ ਨਹੀਂ ਲੈ ਕੇ ਆਉਂਦੇ ਕਿਉਂਕਿ ਸਾਨੂੰ ਇਹਨਾਂ ਤੇ ਪੂਰਾ ਟਰਸਟ ਹੈ ਔਰ ਸਾਡੀਆਂ ਭੈਣਾਂ ਦੀ ਜਿਹੜੀਆਂ ਭੈਣਾਂ ਦੀ ਅੱਛੀ ਚੁਆਇਸ ਹੈ, ਉਹ ਟੀਸਟਾ ਹੀ ਲਾਈਕ ਕਰਦੀਆਂ ਨੇ। ਮੋਸਟਲੀ ਸਾਡੇ ਕੋਲ ਟੀਸਟਾ ਚਿਨਾਰ ਹੀ ਹੁੰਦਾ ਜੀ ਜ਼ਿਆਦਾ, ਠੀਕ ਹੈ। ਇਹ ਕਦੀ ਕਦਾਈ ਕਿਤੇ ਏਕੇ ਟੈਕਸ ਦੇ ਵਿੱਚ ਸਾਨੂੰ ਲਿਆਉਣੇ ਪੈਂਦੇ ਨੇ, ਉਹ ਵੀ ਜਿਹੜੀ ਪ੍ਰਿੰਟਿੰਗ ਅੱਛੀ ਹੋਵੇ, ਠੀਕ ਹੈ ਜੀ। ਬਹੁਤ ਹੀ ਸੋਚ ਸਮਝ ਕੇ ਪ੍ਰਿੰਟਿੰਗ ਲੈ ਕੇ ਆਉਂਦੇ ਆ, ਇਦਾਂ ਨਹੀਂ ਹੈਗਾ ਕਿ ਤੁਸੀਂ ਈਜ਼ੀਲੀ ਕਿਤੋਂ ਵੀ ਲੈ ਸਕਦੇ ਹੋ, ਠੀਕ ਹੈ। ਬਹੁਤ ਸਾਰਾ ਕੁਝ ਧਿਆਨ ਦੇ ਵਿੱਚ ਰੱਖਦੇ ਆ ਵੀ ਕਿੱਦਾਂ ਦੀ ਕਲਰ ਕਲੈਕਸ਼ਨ ਸਾਨੂੰ ਚਾਹੀਦੀ ਹੈ, ਲਾਈਟ ਡਾਰਕ ਦਾ ਕੰਬੀਨੇਸ਼ਨ ਸਾਨੂੰ ਹਰੇਕ ਸੂਟ ਦੇ ਵਿੱਚ ਚਾਹੀਦਾ, ਕਿਉਂਕਿ ਸਾਡੀ ਖੁਦ ਦੀ ਚੁਆਇਸ ਵੀ ਇਦਾਂ ਦੀ ਔਰ ਸਾਡੀਆਂ ਭੈਣਾਂ ਦੀ ਚੁਆਇਸ ਵੀ ਇਦਾਂ ਦੀ ਹੈ, ਠੀਕ ਹੈ ਭੈਣੋ। ਚਲੋ ਜੀ, ਅੱਜ ਵਾਲੇ ਸੂਟ ਵੀ ਤੁਹਾਨੂੰ ਮੈਨੂੰ ਉਮੀਦ ਹੈ ਪੂਰੀ ਕਿ ਪਸੰਦ ਆਉਣਗੇ, ਕਿਉਂਕਿ ਪ੍ਰਿੰਟ ਬਹੁਤ ਜ਼ਿਆਦਾ ਸੋਹਣੇ ਨੇ ਜੀ। ਹਲਕੇ ਫੁਲਕੇ ਜਿਹੇ ਪ੍ਰਿੰਟ ਨੇ ਔਰ ਬਿਲਕੁਲ ਲਾਈਟ weight fabric ਹੈ। ਵਿਦਆਊਟ ਲਾਈਨਿੰਗ ਤੁਸੀਂ ਬਣਾਉਣੇ, ਵਿਦਆਊਟ ਵੀ ਬਣਾ ਸਕਦੇ ਹੋ। ਅਗਰ ਤੁਹਾਨੂੰ ਜਿਹੜੀਆਂ ਫੋਰਨ ਵਾਲੀਆਂ ਭੈਣਾਂ ਨੇ, ਤੁਸੀਂ ਤਾਂ ਲਾਈਨਿੰਗ ਕਾਟਨ ਦੀ ਲਗਵਾ ਹੀ ਲਿਓ, ਠੀਕ ਹੈ ਜੀ, ਕਿਉਂਕਿ ਬਾਹਰ ਜ਼ਿਆਦਾ ਇੰਨੀ ਗਰਮੀ ਤਾਂ ਹੁੰਦੀ ਨਹੀਂ। ਬਟ ਫਿਰ ਵੀ ਤੁਸੀਂ ਕੁਝ ਨਵਾਂ ਟੇਸਟ ਕਰਨਾ ਚਾਹੁੰਦੇ ਹੋ, ਜਿੱਦਾਂ ਕੋਟ ਸੈੱਟ ਵਗੈਰਾ ਦੇ ਵਿੱਚ, ਠੀਕ ਹੈ, ਉਹ ਤੁਸੀਂ ਕਰ ਸਕਦੇ ਹੋ। ਉਹ ਚਾਹੇ ਤੁਸੀਂ ਬਿਨਾਂ ਲਾਈਨਿੰਗ ਤੋਂ ਬਣਾ ਲਓ, ਠੀਕ ਹੈ, ਚਾਹੇ ਤੁਸੀਂ ਲਾਈਨਿੰਗ ਲਾ ਕੇ ਬਣਵਾ ਲਓ, ਉਹ ਤੁਹਾਡੀ ਚੁਆਇਸ ਰਹੇਗੀ। ਦੁਪੱਟੇ ਆਪਾਂ ਤੁਹਾਨੂੰ ਦੱਸ ਦਿੱਤੇ ਨੇ ਕਿ ਦੁਪੱਟੇ ਤੁਸੀਂ ਇਸ ਨਾਲ ਕਾਟਨ ਟੱਚ ਦੇ ਵਿੱਚ ਟਾਈ ਡਾਈ ਕਰਵਾ ਸਕਦੇ ਹੋ, ਪਲੇਨ ਕਰਵਾ ਸਕਦੇ ਹੋ, ਤੁਹਾਡੀ ਚੁਆਇਸ ਰਹੇਗੀ। ਤੁਸੀਂ ਮੈਨੂੰ WhatsApp ਤੇ ਤੁਸੀਂ ਮੈਂਸ਼ਨ ਕਰ ਸਕਦੇ ਹੋ। ਔਰ ਰਹੀ ਗੱਲ ਮੈਜ਼ਰਮੈਂਟ ਦੀ, ਅਗਰ ਤੁਹਾਨੂੰ ਮੈਜ਼ਰਮੈਂਟ ਦੀ ਕੋਈ ਦਿੱਕਤ ਪਰੇਸ਼ਾਨੀ ਆ ਰਹੀ, ਤੁਸੀਂ ਮੇਰੇ ਨਾਲ WhatsApp ਤੇ ਮੈਸੇਜ ਕਰਕੇ ਮੇਰੇ ਨਾਲ ਗੱਲ ਕਰ ਸਕਦੇ ਹੋ। ਜਿਹੜਾ ਦੇਖੋ ਕਾਲ ਦਾ ਟਾਈਮ ਹੁੰਦਾ ਤਕਰੀਬਨ ਸ਼ਾਮ ਨੂੰ ਹੀ ਹੁੰਦਾ, ਮਾਰਨਿੰਗ ਟਾਈਮ ਕਾਲ ਅਟੈਂਡ ਕਰਨੀ ਬੜੀ ਮੁਸ਼ਕਲ ਹੋ ਜਾਂਦੀ। ਬਟ ਫਿਰ ਵੀ ਤੁਹਾਨੂੰ ਕੁਝ ਅਰਜੈਂਟ ਹੁੰਦਾ, ਸਾਨੂੰ ਤੁਸੀਂ ਵੌਇਸ ਮੈਸੇਜ ਸੈਂਡ ਕਰ ਦਿਆ ਕਰੋ। ਵੌਇਸ ਮੈਸੇਜ ਦਾ ਰਿਪਲਾਈ ਆਪਾਂ ਕਈ ਵਾਰ ਨਾਲ ਦੀ ਨਾਲ ਹੋ ਜਾਂਦਾ, ਬਟ ਕਈ ਵਾਰ ਜਦੋਂ ਵੀ ਸਾਨੂੰ ਟਾਈਮ ਲੱਗਦਾ, ਆਪਾਂ ਨਾਲ ਦੀ ਨਾਲ ਰਿਪਲਾਈ ਕਰਨ ਦੀ ਕੋਸ਼ਿਸ਼ ਕਰਦੇ ਰਹਿੰਦੇ ਹਾਂ, ਠੀਕ ਹੈ ਭੈਣੋ। ਮੈਜ਼ਰਮੈਂਟ ਜਿਹੜਾ ਲੈਣਾ, ਉਹ ਆਪਾਂ ਤੁਹਾਡੇ ਨਾਲ ਮੈਸੇਜ ਤੇ ਗੱਲ ਕਰ ਲਾਂਗੇ, ਆਪਾਂ ਟਾਈਮ ਫਿਕਸ ਕਰਕੇ ਤੁਹਾਡਾ ਵੀਡੀਓ ਕਾਲ ਤੇ ਮੈਜ਼ਰਮੈਂਟ ਜਿਹੜਾ ਉਹ ਲੈ ਲਾਂਗੇ, ਠੀਕ ਹੈ। ਕਿਸੇ ਤਰ੍ਹਾਂ ਦੀ ਕੋਈ ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ, ਤੁਸੀਂ ਸਿਰਫ ਸਾਨੂੰ ਮੈਜ਼ਰਮੈਂਟ ਦੇਣਾ। ਫਿਟਿੰਗ ਅਸੀਂ ਕਿਵੇਂ ਸੈੱਟ ਕਰਨੀ ਹੈ ਸਾਡੇ ਤੇ ਡਿਪੈਂਡ ਕਰਦਾ, ਠੀਕ ਹੈ, ਸਾਡੇ ਤੇ ਛੱਡ ਦਿਆ ਕਰੋ, ਤੁਸੀਂ ਕਿਸੇ ਤਰ੍ਹਾਂ ਦੀ ਕੋਈ ਟੈਨਸ਼ਨ ਨਹੀਂ ਲੈਣੀ ਹੈਗੀ, ਠੀਕ ਹੈ ਜੀ। ਤੇ ਲਓ ਜੀ, ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡੇ ਅੱਜ ਵਾਲੇ ਜਿਹੜੇ ਪ੍ਰਿੰਟ ਨੇ ਉਹ ਬਹੁਤ ਹੀ ਜ਼ਿਆਦਾ ਸੋਹਣੇ ਲੱਗੇ ਹੋਣਗੇ। ਹੈ ਵੀ ਬਹੁਤ ਹੀ ਜ਼ਿਆਦਾ ਸੋਹਣੇ ਨੇ, ਕੋਈ ਵੀ ਪ੍ਰਿੰਟ ਛੱਡਣ ਵਾਲਾ ਨਹੀਂ ਹੈਗਾ। ਕੋਈ ਪ੍ਰਿੰਟ ਇਹ ਨਹੀਂ ਕਹਿ ਸਕਦੇ ਤੁਸੀਂ ਕਿ ਨਹੀਂ, ਇਦਾਂ ਦੇ ਪ੍ਰਿੰਟ ਅਸੀਂ ਪਹਿਲਾਂ ਵੇਅਰ ਕੀਤੇ ਹੋਏ ਨੇ। ਮੈਂ ਕਹਿ ਹੀ ਨਹੀਂ ਸਕਦੀ ਵੀ ਇਸ ਤਰ੍ਹਾਂ ਦੇ ਪ੍ਰਿੰਟ ਕਦੀ ਪਹਿਲਾਂ ਆਏ ਹੋਣਗੇ। ਚਲੋ ਮਿਲਦੇ ਹਾਂ ਜੀ ਨਵੀਂ ਕਲੈਕਸ਼ਨ ਦੇ ਨਾਲ, ਤੇ ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।